ਸੰਰਚਾ ਜਿਹਾ ਯੂਕੇ ਤੇ ਯੂਰਪ ਵੱਲੋਂ ਸਮੂਚੀਆਂ ਸੰਗਤਾਂ ਦੇ ਸਹਿਯੋਗਤ ਨਾਲ ਜੋ ਬੇਨਤੀ ਕਰਨੀ ਆ ਜੋ ਪਿਛਲੇ ਦਿਨ 11 ਅਗਸਤ ਨੂੰ ਜੋ ਸ਼੍ਰੋਮਣੀ ਅਕਾਲੀ ਦਲ ਦੇ ਨਵੇਂ ਪ੍ਰਧਾਨ ਚੁਣੇ ਗਏ ਗਿਆਨੀ ਹਰਪ੍ਰੀਤ ਸਿੰਘ ਜੀ ਉਹਨਾਂ ਦੇ ਸਬੰਧ ਵਿੱਚ ਅਸੀਂ ਸੰਗਤਾਂ ਨੂੰ ਬੇਨਤੀ ਕਰਨੀ ਆ ਕਿਉਂਕਿ ਜੋ 2 ਦਸੰਬਰ ਨੂੰ ਫੈਸਲਾ ਹੋਇਆ ਸੀ ਜੋ ਪੰਜ ਮੈਂਬਰੀ ਸੱਤ ਮੈਂਬਰੀ ਕਮੇਟੀ ਚੁਣੀ ਗਈ ਸੀ ਜਦ ਵਿੱਚ ਦੋ ਆਪਣੇ ਅਰਜਿੰਦਰ ਸਿੰਘ ਧਾਮੀ ਤੇ ਕਿਰਪਾਲ ਸਿੰਘ ਬੰਦੂਗਰ ਜਿਹੜੇ ਸੀ ਉਹ ਰਜਾਇੰਦੇ ਗਏ ਸੀ ਇਹਨਾਂ ਪੰਜ ਉਹਨਾਂ ਨੇ ਜਿਹੜੀ ਇਹ ਪੰਪ ਸ਼ਰਮਣੀ ਕਾਲੀਦਾਲ ਦੀ ਚੋਣ ਕੀਤੀ ਆ ਉਹਦੇ ਸਬੰਧ ਵਿੱਚ ਬੇਨਤੀ ਕਰਨੀ ਆ ਇਹ ਸ਼ੁਰੂ ਵਿੱਚ ਇੱਕ ਮੈਂ ਬੇਨਤੀ ਕਰ ਦਵਾਂ ਕਿ ਉਹ ਜਿਵੇਂ ਕਿ ਰਜਿੰਦਰ ਸਿੰਘ ਧਾਮੀ ਨੇ ਕਿਹਾ ਮੈਂ 2 ਮਹੀਨੇ ਬੜਾ ਜ਼ੋਰ ਲਾਇਆ ਰਜਿੰਦਰ ਸਿੰਘ ਧਾਮੀ ਨੂੰ ਅਸੀਂ ਪੁੱਛਣਾ ਚਾਹੁੰਦੇ ਆ ਉਹ ਤੂੰ ਦੱਸ ਪਹਿਲਾਂ 2 ਮਹੀਨਾ ਚ ਕੰਪੀਟਿੰਗ ਕੀਤੀ ਸੀ ਉਹ ਸਮੇਂ ਦੇ ਦੌਰਾਨ ਰਜਿੰਦਰ ਸਿੰਘ ਧਾਮੀ ਨੇ ਪਹਿਲਾਂ ਗਿਆਨੀ ਹਰਪ੍ਰੀਤ ਸੋਨੂੰ ਇਹ ਮੁਕਤ ਕੀਤਾ ਸੇਵਾ ਮੁਕਤ ਕਰਕੇ ਬਾਅਦ ਚ ਰਜਾਇਨ ਕਰਕੇ ਫਿਰ ਇਹਨੇ ਦੋਨੇ ਜਹੇਦਾਰ ਘਟਾਇਆ ਇਹ ਝੂਠ ਬੋਲਣ ਰਿਹਾ ਇਹ ਮੈਂ ਸ਼ੁਰੂ ਵਿੱਚ ਬੇਨਤੀ ਕਰ ਦਵਾਂ ਜਿਹੜਾ ਹੈ ਗਿਆਨੀ ਰਕਵੀਰ ਸਿੰਘ ਤਾਂ ਗਿਆਨੀ ਸਰਤਾਰ ਸਿੰਘ ਜੀ ਨੂੰ ਤੁਹਾਨੂੰ ਵਿਸ਼ੇਸ਼ ਤੌਰ ਤੇ ਸਾਡੇ ਨੂੰ ਬੇਨਤੀ ਆ ਤੁਸੀਂ 2 ਦਸੰਬਰ ਦੇ ਹੁਕਮ ਰਾਮ ਦੇ ਪੇਜ ਜਿਹੜਾ ਜਾ ਉਹਦੇ ਵਿੱਚ ਸੀ ਤੁਸੀਂ ਇਸ ਮਸਲੇ ਵਿੱਚ ਨਾ ਆਇਓ ਕਿਉਂਕਿ ਤੁਹਾਨੂੰ ਨਲਾਇਕ ਕਹਿ ਕੇ ਅਯੋਗ ਕਹਿ ਕੇ ਬਾਹਰ ਕੱਢਿਆ ਸੀ ਤੁਸੀਂ ਫਿਰ ਉਹਨੂੰ ਸਰੂਪੇ ਦਿੰਦੇ ਫਿਰਦੇ ਆ ਇਹ ਅਸੀਂ ਸ਼ੁਰੂ ਵਿੱਚੇ ਬੇਨਤੀ ਕਰ ਦਿੱਤੀ ਆ ਗਿਆਨੀ ਰਕਵੀਰ ਸਿੰਘ ਨੂੰ ਤੇ ਯਾਨੀ ਸਲਤਨ ਸਲਤਾਨ ਸਿੰਘ ਨੂੰ ਪੰਥ ਪੰਥ ਦੇ ਦੇਹੜਦਾਰ ਹੋਗੇ ਪੰਥ ਤੇ ਤੁਹਾਡੇ ਨਾਲ ਦੇਖ ਰਿਆ ਇਹ ਗਲਤੀ ਮੁੜ ਕੇ ਕਦੀ ਮਨਾ ਕਰਿਓ ਜੋ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਸ਼੍ਰੋਮਣੀ ਕਾਲੀ ਦਲ ਦੇ ਪ੍ਰਧਾਨ ਚੁਣੇ ਗਏ ਆ ਤੇ ਨਾਲੇ ਬੀਬੀ ਸਤਵੰਦ ਕੌਰ ਜੋ ਸ਼ਹੀਦ ਭਾਈ ਅਮਰੀਕ ਸਿੰਘ ਦੀ ਸੁਪਤਰੀ ਆ ਉਹਨੂੰ ਨਾਲ ਜੋ ਕੌਂਸਲ ਬਣਾਈ ਗਏ ਉਹਦੇ ਪ੍ਰਧਾਨ ਚੁਣੇ ਗਏ ਆ ਬਹੁਤ ਸ਼ਲਾਘਾਜੋ ਕਦਮੇ ਆ ਅਸੀਂ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਆਪਣੇ ਵੱਲੋਂ ਵਧਾਈ ਦਿੰਦੇ ਆ ਜਿਹੜੀ ਕਿ ਤੁਹਾਨੂੰ ਸੇਵਾ ਦਿੱਤੀ ਗਈ ਆ ਭਾਵੇਂ ਅਖੋਤੀ ਅਕਾਲੀ ਦਲ ਨੇ ਇਹਨਾਂ ਨੂੰ ਇਨਕਾਰ ਕੇ ਪਿੱਛੇ ਸੱਟਣ ਦੀ ਕੋਸ਼ਿਸ਼ ਕੀਤੀ ਸੀ ਦੇਖੋ ਇੱਕ ਸਿੰਪਲ ਜੀ ਗੱਲ ਆ ਉਹ ਗਿਆਨੀ ਹਰਪ੍ਰੀਤ ਸਿੰਘ ਜੀ ਸੀ ਜਿਨ੍ਹਾਂ ਨੇ 2 ਦਸੰਬਰ ਨੂੰ ਖੜ ਕੇ 40 ਸਾਲ ਦੀਆਂ ਗਲਤੀਆਂ ਨੂੰ ਦੱਸ ਦਿੱਤੀਆਂ ਕਿਸੇ ਤੋਂ ਹੋਰ ਕਿਸੇ ਚੰਨੀ ਯੁਰਤ ਨਹੀਂ ਪਈ ਨਾ ਕੋ ਦੱਸ ਸਕਦਾ ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਇਹ ਜੋ ਭਾਦਰ ਖਾਲਸਾ ਨੇ ਜੋ ਕਿ ਇਹ ਗਲਤੀਆਂ ਕੀਤੀਆਂ ਸੀ ਅਕਾਲ ਤਖਤ ਦੀ ਬਸੀਜ ਤੋਂ ਖੜ ਕੇ ਮਨਾਈਆਂ ਔਰ ਉਹਦੇ ਬਜੋਤ ਉਹਨੂੰ ਸਦਾ ਸਜ਼ਾ ਦਿੱਤੀ ਕਿ ਉਹਨੂੰ ਕੱਢ ਦਿੱਤਾ ਗਿਆ ਪਰ ਮੈਂ ਜੋ ਪੰਜ ਮੈਮਰੀ ਕਮੇਟੀ ਨੇ ਸ਼ੁਨੋਵਣੀ ਅਕਾਲੀ ਦਲ ਚੁਣਿਆ ਉਹਨਾਂ ਸਮੂਹ ਮੈਂਬਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਯੋਗ ਸਮਝਦਿਆਂ ਹੋਏ ਆ ਇਹ ਸੇਵਾ ਤੇ ਦਿੱਤੀ ਹੈ ਬਹੁਤ ਵਧੀਆ ਯੋਗ ਇਹ ਕਦਮ ਹੈ ਜੋ ਗਿਆਨੀ ਹਰਪ੍ਰੀਤ ਸਿੰਘ ਦੀ ਦੀ ਪਰ ਕੱਲ੍ਹ ਕੱ ਪਰਸੋਂ ਹਮਦਰਦ ਜੋ ਕਿ ਅਜੀਤ ਟੀਵੀ ਦੇ ਐਡੀਟਰ ਨੇ ਇੰਟਰਵਿਊ ਲਈ ਆ ਉਹਨਾਂ ਵਿੱਚ ਜੋ ਨਹੀਂ ਮਸਲੇ ਪਾਰੇ ਗਏ ਆ ਉਹ ਬੜੇ ਸ਼ਲਾਘਾਯੋਗ ਆ ਅਸੀਂ ਉਹਨਾਂ ਮਸਲਿਆਂ ਦਾ ਸਤਿਕਾਰ ਕਰਦਾ ਕਰਦੇ ਆ ਉਹਨਾਂ ਨੇ ਜੋ 1947 ਤੋਂ ਲੈ ਕੇ ਮਸਲਾ ਉੱਭਰਿਆ ਸੀ ਜੋ ਸਾਡਾ ਧੱਕੇ ਹੋਏ ਆ ਸਾਰੇ ਦਰਹਾਈ ਹੋਏ ਸੀ ਇਹ ਤੇ ਬਰਕਰਾਰਾਂਗੇ ਨਾਲ ਉਹ ਨਹੀਂ ਇਹ ਵੀ ਕਲੀਅਰ ਕਰਕੇ ਦੱਸਤਾ ਵੀ ਅਸੀਂ ਸਾਡਾ ਕੋਈ ਵਿਸ਼ੇਸ਼ ਮੁੱਦਾ ਇਹ ਕੋ ਚੋਣਾ ਲੰਡਦਾ ਨਹੀਂ ਹੈਗਾ ਅਸੀਂ ਪੰਥਕ ਮੁੱਦਿਆਂ ਉੱਤੇ ਗੱਲ ਕਰਾਂਗੇ ਸਮੁੱਚੀ ਸੰਗਤਾਂ ਨੂੰ ਅਸੀਂ ਬੇਨਤੀ ਕਰਦੇ ਆ ਵੀ ਇਹ ਜੋ ਦੋ ਲੀਡਰ ਬਰੇ ਬੀਬੀ ਸਤਵੰਤ ਕੌਰ ਤੇ ਗਿਆਨੀ ਹਰਪ੍ਰੀਤ ਸਿੰਘ ਜੀ ਆਇਆ ਇਹਨਾਂ ਦਾ ਸੰਪੂਰਨ ਤੌਰ ਤੇ ਸਹਿਯੋਗ ਦਿੱਤਾ ਜਾਵੇ ਜੋ ਜਨਤਨਾ ਵਰਤਿਆ ਜਾ ਰਿਹਾ ਹੈ ਗੁਰੂ ਪਿਆਰਿਓ ਸਿੱਖੀ ਦੇ ਵਿੱਚ ਕੋਈ ਦਲਤ ਨਾ ਦੀ ਚੀਜ਼ ਨਹੀਂ ਹੈ ਹੈ ਬਾਹਮਣਾ ਨੇ ਜਾਂ ਉਹ ਹਿੰਦੂਆ ਨੇ ਇਹ ਦਲਤ ਬਣਾਏ ਹੋਏ ਆ ਗੁਰੂ ਘਰ ਦੇ ਵਿੱਚ ਕੋਈ ਦਲਤ ਨਹੀਂ ਹੈਗਾ ਮਹਾਰਾਜ ਕਹਿੰਦੇ ਨੀਚਾ ਅੰਦਰ ਨੀਚ ਜਾਤ ਨੀਚੀ ਹੁਆ ਤਨੇਚ ਨਾਨਕ ਤਨ ਕੇ ਸੰਗ ਸਾਥ ਵਡਿਆ ਕਿਉ ਕੀਉ ਰੀਸ ਜਿੱਥੇ ਨੀਚ ਸੰਭਾਲੀਏ ਤੇ ਥੇ ਨਦਰ ਤੇਰੀ ਵਕਸੀਸ ਦੇਦੇ ਦੇ ਵਿੱਚ ਕੋਈ ਦਲਤ ਨਹੀਂ ਹੈ ਸਭ ਗੁਰੂ ਸਾਝ ਖੱਤਰੀ ਬਾਹਮਣ ਸ਼ੂਦ ਵੈਸ਼ ਉਪਦੇਸ਼ ਕਿ ਉਹ ਵਰਨਾ ਕੋ ਸਾਂਝਾ ਇਸ ਕਰਕੇ ਸਭੇ ਸਾਂਝੀ ਵਾਲ ਸਦਾ ਇਹਨਾਂ ਕੋਈ ਨਾ ਦੱਸੇ ਬਾਹਰ ਜੋ ਜਿਹੜੇ ਅਗਿਆਨੀ ਲੋਕ ਵਿਸ਼ੇਸ਼ ਤੌਰ ਤੇ ਬਾਦਲ ਦਲੀਏ ਜਿਹੜੇ ਉਹਨਾਂ ਨੂੰ ਛੂਦਰ ਕਹਿ ਕੇ ਜਾਂ ਹੋਰ ਕਈ ਤਰੀਕਿਆਂ ਨਾਲ ਭੰਡ ਰਹੇ ਆ ਉਹ ਬੇਵਕੂਫਾ ਵਾਲੀ ਗੱਲ ਆ ਉਹਨਾਂ 'ਚ ਕੋਈ ਸਿੱਖੀ ਵਾਲੀ ਕੋਈ ਗੱਲ ਨਹੀਂ ਹੈ ਜਿਹੜੀ ਸਖਵੀਰ ਬਾਲ ਦੀ ਸਪੀਚ ਚ ਪਹਿਲੀ ਵਾਰ ਦਿੱਤੀ ਉਹਨਾਂ ਕਿਹਾ ਵੀ ਇਹ ਅਗਿਆਨੀ ਹਰਪ੍ਰੀਤ ਸਿੰਘ ਅਕਾਲੀ ਦਲ ਨੂੰ ਖਤਮ ਕਰਨਾ ਚਾਹੁੰਦਾ ਅਕਾਲੀ ਦਲ ਨੂੰ ਅਸੀਂ ਖਤਮ ਨਹੀਂ ਕੋਈ ਵੀ ਨਹੀਂ ਕਰਨਾ ਚਾਹੁੰਦਾ ਜਿਹੜਾ ਇਹੋ ਜਿਹਾ ਅਕਾਲੀ ਦਲ ਹੈ ਜਿਹੜਾ ਅੱਜ ਵੀ ਸੌਦੇ ਸਾਧੀਆਂ ਫੋਟੋਆਂ ਕਰ ਲਿਆ ਆ ਕੇ ਸਾਡੇ ਸਿੱਖਾਂ ਸਿੱਖਾਂ ਦੀ ਜਮਾਤ ਨੂੰ ਬਦਨਾਮ ਕਰ ਰਿਹਾ ਇਹੋ ਜਿਹਾ ਅਕਾਲੀ ਦਲ ਨੂੰ ਅਸੀਂ ਖੁੱਲੇ ਤੌਰ ਤੇ ਕਹਿੰਦੇ ਹਾਂ ਕਿ ਖਤਮ ਕਰਨਾ ਚਾਹੁੰਦੇ ਹਾਂ ਜਿਹੜੇ ਜਿਸ ਅਕਾਲੀ ਦਲ ਨੇ 40 ਸਾਲ ਵਿੱਚ 1978 ਤੋਂ ਲੈ ਕੇ ਸਾਡਾ ਇਹਨਾਂ ਨੁਕਸਾਨ ਕੀਤਾ ਅਜੇ ਸਾਨੂੰ ਅਕਾਲੀ ਦਲ ਦੀ ਕੋਈ ਲੋੜ ਨਹੀਂ ਹੈਗੀ ਯਮਕੀ ਕਿੰਨੇ ਕਤਲ ਹੋਏ ਕਿੰਨੀਆਂ ਵਿਵਦੀਆਂ ਹੋਈਆਂ ਇੱਕ ਮੈਂਟੂ ਨਾਮ ਦਾ ਵਿਅਕਤੀ ਜਿਹੜਾ ਜੇਲ੍ਹ ਚੋਂ ਭੱਜਿਆ ਸੀ ਉਹ ਦੂਜੇ ਦਿਨ ਸੁਖਦੀਪ ਸਿੰਘ ਵੀਰ ਫੜ ਕਹਿੰਦਾ ਦੇਖਿਆ ਸਾਡੀ ਇੰਟੈਲੀਜੈਂਸ ਕਿਦਾਂ ਫੜ ਲਿਆ ਪਰ ਪੰਥ ਦੋਖੀ ਵਿਵਦੀ ਵਾਲਾ ਇਹ ਇੱਕ ਵੀ ਨਾ ਉਹ ਫੜ ਨਹੀਂ ਹੋਇਆ ਇਸ ਕਰਕੇ ਅਸੀਂ ਯੂਕੇ ਦੀਆਂ ਜੋਰ ਦੀਆਂ ਸੰਗਤਾਂ ਵੱਲੋਂ ਅਸੀਂ ਬਿਲਕੁਲ ਤੁਹਾਡੇ ਨਾਲ ਸਹਿਮਤੀ ਪ੍ਰਗਟ ਕਰ ਪਲਟਾਉਨੇ ਆ ਤੁਸੀਂ ਜਿਹੜਾ ਮੁੱਦਾ ਚੁੱਕਿਆ ਤਕੜੇ ਹੋ ਕੇ ਇਹ ਚ ਹੱਲਾ ਮਾਰ ਅਸੀਂ ਤੁਹਾਡਾ ਡਟ ਕੇ ਸਾਥ ਦੇਵਾਂਗੇ ਕਿਉਂਕਿ ਬੜੇ ਸਮੇਂ ਤੋਂ ਸਾਡੇ ਮੁੱਦੇ ਰੁੱਲਦੇ ਪਏ ਆ ਜਿਵੇਂ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਜੋ ਇਸ ਇੰਟਰਵਿਊ ਵਿੱਚ ਕਿਹਾ ਜਿਹੜਾ ਕਿ ਪੰਜਾਬ ਦੇ ਮੁੱਦੇ ਸੀ ਪੰਜਾਬੀਆਂ ਦੇ ਮੁੱਦੇ ਸੀ ਉਹ ਕੋ ਸਿੱਖਾਂ ਦੇ ਮੁੱਦੇ ਤਾਂ ਹੈ ਨਹੀਂ ਸੀ ਪਾਣੀਆਂ ਤੇ ਮੁੱਦਾ ਸਿੱਖਾਂ ਦਾ ਥੋੜਾ ਚੰਡੀਗੜ੍ਹ ਸਿੱਖਾਂ ਦਾ ਇਕੱਲੇ ਸਿੱਖਾਂ ਦਾ ਮੁੱਦਾ ਥੋੜਾ ਜਾਂ ਹੋਰ ਜਿਹੜੇ ਵੱਧ ਅਧਿਕਾਰ ਆ ਜਾਂ ਸਾਡੇ ਨਾਲ ਜਿਹੜੇ ਵਾਅਦੇ ਕੀਤੇ ਗਏ ਸੀ ਪੰਜਾਬ ਦੇ ਨਾਲ ਉਹਨੋਂ ਤੋਂ ਮੁਨਕਰ ਹੋਇਆ ਲੜਾਈ ਉਹਨਾਂ ਦੀ ਆ ਇਹ ਐਡੀ ਇਹ ਛਾਤਰ ਦਿਮਾਗ ਆ ਜੋ ਕਿ ਇਹ ਹਿੰਦੂ ਦਿਮਾਗ ਇੰਨਾ ਛਾਤਰ ਦਿਮਾਗ ਸੀ ਜਨੇ ਉਸ ਮੁੱਦਿਆਂ ਨੂੰ ਸਿੱਖਾ ਦੇ ਮੁੱਦੇ ਬਣਾ ਕੇ ਨੂੰ ਅਤਵਾਦੀ ਵੱਖਵਾਦੀ ਕਹ ਕੇ ਸਾਡੀ ਸਿੱਖੀ ਦਾ ਘਾਣ ਕੀਤਾ ਪਰ ਅੱਜ ਜਿਹੜੇ ਮਸਲੇ ਸਾਡੇ ਇਉਂ ਦੇ ਤਿਉ ਖੜੇ ਆ ਅਸੀਂ ਸਾਨੂੰ ਭੁੱਲਿਆ ਨਹੀਂ 25000 ਦਾ ਲਾਪਤਾ ਲੱਖਾਂ ਦੇ ਕਰੀਬ ਜਿਹੜਾ ਸਿੰਘ ਸਾਡੇ ਸ਼ਹੀਦ ਹੋਏ ਆ ਘਰੋਂ ਚੜੇ ਆ ਇੱਕ ਤਾਂ 47 ਚੜੇ ਜਿਹੜਾ ਜਿਹੜਾ ਜੜਾ ਇਹਨਾਂ ਨੇ ਸਾਡਾ ਕੀਤਾ 84 ਤੋਂ ਬਾਅਦ ਉਹ ਸਾਨੂੰ ਭੁੱਲਣ ਯੋਗ ਨਹੀਂ ਪਰ ਸਾਡੇ ਮੁੱਦੇ ਤió ਦਿੱਤੇ ਹੋ ਖੜੇ ਆ ਅਸੀਂ ਪੂਰ ਜਲ ਪੂਰ ਅਪੀਲ ਕਰਦੇ ਹਾਂ ਬੇ ਸਮੁੱਚੀਆਂ ਸੰਗਤਾਂ ਨੂੰ ਜੋ ਗਿਆਨੀ ਹਰਪ੍ਰੀਤ ਸਿੰਘ ਜੀ ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਜੀ ਤੋਂ ਨਵੇਂ ਤਾਂ ਮੋਰੇ ਆਏ ਨਹੀਂ ਬਿਜਰੇ ਵੀ ਇਹ ਵੋਟਾਂ ਲੈ ਕੇ ਚੀਫ ਮਿਨਿਸਟਰ ਬਣਨਾ ਚਾਹੁੰਦੇ ਆ 1 ਅਕਤੂਬਰ 2019 ਨੂੰ ਜਿਹੜੀਆਂ ਗੱਲਾਂ ਇਹ ਇੰਟਰਵਿਊ 'ਚ ਕਹੀਆਂ ਗਿਆਨੀ ਹਰਪ੍ਰੀਤ ਸਿੰਘ ਨੇ ਉਦੋਂ ਸਾਡੇ ਸਾਹਮਣੇ ਉਦੋਂ 7 ਸਾਲ ਪਹਿਲਾਂ ਕਹੀਆਂ ਸੀ ਵੀ ਆਪਾਂ ਇਕੱਠੇ ਹੋ ਕੇ ਆਹ ਕੰਮ ਕਰੀਏ ਔਰ ਉਹਨੇ ਕੀਤਾ ਵੀ ਔਰ ਇੱਕ ਵਾਰੀ ਪੂਰੇ ਪੰਥ ਦੀ ਇਕੱਠਿਆਂ ਦੀ ਹੋ ਕੇ ਮੀਟਿੰਗ ਵੀ ਕਰਾਈ ਉੱਥੇ ਉੱਥੇ ਜਦੋਂ ਬੰਦੀ ਸਿੰਘਾਂ ਦਾ ਮਸਲਾ ਛੇੜਿਆ ਗਿਆ ਸੀ ਇਸ ਕਰਕੇ ਅੱਜ ਸਾਨੂੰ ਲੋੜ ਇਹ ਸਮਾਂ ਖੰਜਰਾਉਣਾ ਨਹੀਂ ਸਾਨੂੰ ਚਾਹੀਦਾ ਭੀਸ਼ੇਖਤਾਰ ਦੇ ਇਕੱਠੇ ਹੋ ਕੇ ਇਹ ਜੋ ਨਵਾਂ ਅਕਾਲੀ ਦਲ ਆਇਆ ਇਹਨੂੰ ਸਰਜੀਤ ਕਰੀਏ ਇਹਦੀ ਇਹਦੀ ਸਪੋਰਟ ਕਰੀਏ ਇਹ ਨਾ ਹੋਵੇ ਜਿੱਦਾਂ ਪਹਿਲਾਂ ਗਿਆਨੀ ਹਰਪ੍ਰੀਤ ਸਾਨੂੰ ਕਹੇਤਾ ਜੀ ਤੁਸੀਂ ਅਕਾਲੀ ਫੂਲਾ ਸਿੰਘ ਬਣ ਜਾਓ ਵੱਡੇ ਵੱਡੇ ਵੋਟਾਂ ਦੇਤੀਆਂ ਜਦੋਂ ਉਤਾਰਨ ਲੱਗੇ ਉਹਨੂੰ ਜਲੀਲ ਕਰਕੇ ਰੱਖ ਦਿੱਤਾ ਪਰ ਅੱਜ ਸਾਨੂੰ ਲੋੜਿਆ ਇਕੱਠੇ ਹੋ ਕੇ ਇਹ ਜੋ ਨਵਾਂ ਅਕਾਲੀ ਦਲ ਹੋਂਦ ਵਿੱਚ ਆਇਆ ਇਹਨਾਂ ਦੀ ਡਟ ਕੇ ਸਾਨੂੰ ਸਪੋਰਟ ਕਰਨੀ ਚਾਹੀਦੀ ਆ ਅਸੀਂ ਪੂਰੀ ਸਹਿਮਤੀ ਪਰਟਟਾਉਣੀ ਆ ਜਿੱਦਾਂ ਦੀ ਵੀ ਸੇਵਾ ਹੋਵੇ ਅਸੀਂ ਤੁਹਾਡੇ ਨਾਲ ਖੜਾਂਗੇ ਪਰ ਜੋ ਇਹ ਕਾਲੀ ਦਲ ਆ ਪਹਿਲਾ ਕਾਲੀ ਦਲ ਜੋ ਰਜਿੰਦਰ ਸਿੰਘ ਧਾਮੀ ਜਾਂ ਰਕੇ ਵੀਰ ਸਿੰਘ ਜਾਂ ਬਾਦਲ ਦਲੀਆ ਜੋ ਕਰ ਰਹੇ ਆ ਇਹ ਬਹੁਤ ਗਲਤ ਹੋ ਰਿਹਾ ਅਸੀਂ ਇਹਦਾ ਵਿਰੋਧ ਕਰਦੇ ਆਂ ਔਰ ਜਿਹੜਾ ਨਵਾਂ ਕਾਲੀ ਦਲ ਤੁਣਿਆ ਅਸੀਂ ਇਹਨੂੰ ਜਿਉਂ ਆ ਕਹਿੰਦੇ ਆਂ ਅਸੀਂ ਅਰਦਾਸ ਕਰਦੇ ਆਂ ਮਹਾਰਾ ਜੀ ਇਹਨਾਂ ਤੋਂ ਪੰਜਾਬ ਦੀ ਪੰਥ ਦੀ ਖਾਲਸਾ ਪੰਥ ਦੀ ਸੇਵਾ ਲਵੇ ਅਮਰ ਸੰਚਾਰ ਜਸਾ ਜੁਕੇ ਤੇ ਯੂਰਪ ਵੱਲੋਂ ਸਮੂਚੀਆਂ ਸੰਗਤਾਂ ਦੇ ਸਹਿਯੋਗ ਤਨਾ ਚੋ ਬੇਨਤੀ ਕਰਨੀ ਆ ਜੋ ਪਿਛਲੇ ਦਿਨ 11 ਅਗਸਤ ਨੂੰ ਜੋ ਸ਼੍ਰੋਮਣੀ ਅਕਾਲੀ ਦਲ ਦੇ ਨਵੇਂ ਪ੍ਰਧਾਨ ਚੁਣੇ ਗਿਆ ਗਿਆਨੀ ਹਰਪ੍ਰੀਤ ਸਿੰਘ ਜੀ ਉਹਨਾਂ ਦੇ ਸਬੰਧ ਵਿੱਚ ਅਸੀਂ ਸੰਗਤਾਂ ਨੂੰ ਬੇਨਤੀ ਕਰਨੀ ਆ ਕਿਉਂਕਿ ਜੋ 2 ਦਸੰਬਰ ਨੂੰ ਫੈਸਲਾ ਹੋਇਆ ਸੀ ਜੋ 5 ਮੈਂਬਰੀ 7 ਮੈਂਬਰੀ ਕਮੇਟੀ ਚੁਣੀ ਗਈ ਸੀ ਜਦ ਵਿੱਚ ਦੋ ਆਪਣੇ ਅਰਜਿੰਦਰ ਸਿੰਘ ਧਾਮੀ ਤੇ ਕਿਰਪਾਲ ਸਿੰਘ ਬੰਦੂਗਰ ਜਿਹੜੇ ਸੀ ਉਹ ਰਜਾਇਨ ਦੀ ਜਗਾ ਸੀ ਇਹਨਾਂ ਪੰਜ ਉਹਨਾਂ ਨੇ ਜਿਹੜੀ ਇਹ ਪੰਪ ਸ਼ਰਮਣੀ ਅਕਾਲੀ ਦਲ ਦੀ ਚੋਣ ਕੀਤੀ ਆ ਉਹਦੇ ਸਬੰਧ ਵਿੱਚ ਬੇਨਤੀ ਕਰਨੀ ਆ ਇਹ ਸ਼ੁਰੂ ਵਿੱਚ ਇੱਕ ਮੈਂ ਬੇਨਤੀ ਕਰ ਦਵਾ ਕਿ ਜਿਵੇਂ ਕਿ ਰਜਿੰਦਰ ਸਿੰਘ ਧਾਮੀ ਨੇ ਕਿਹਾ ਮੈਂ 2 ਮਹੀਨੇ ਬੜਾ ਜ਼ੋਰ ਲਾਇਆ ਰਜਿੰਦਰ ਸਿੰਘ ਧਾਮੀ ਨੂੰ ਅਸੀਂ ਪੁੱਛਣਾ ਚਾਹੁੰਦੇ ਆ ਉਹ ਤੂੰ ਦੱਸ ਪਹਿਲਾਂ 2 ਮਹੀਨਾ ਚ ਕੋ ਮੀਟਿੰਗ ਕੀਤੀ ਸੀ ਉਹ ਉਸ ਸਮੇਂ ਦੇ ਦੌਰਾਨ ਰਜਿੰਦਰ ਸਿੰਘ ਧਾਮੀ ਨੇ ਪਹਿਲਾਂ ਗਿਆਨੀ ਹਰਪ੍ਰੀਤ ਸੋਨੂੰ ਇਹ ਮੁਕਤ ਕੀਤਾ ਸੇਵਾ ਮੁਕਤ ਕਰਕੇ ਬਾਅਦ ਚ ਰਜਾਇਨ ਕਰਕੇ ਫਿਰ ਇਹਨੇ ਦੋਨੇ ਜਹੇਦਾਰ ਘਟਾਇਆ ਇਹ ਝੂਠ ਬੋਲਣ ਡਿਆ ਇਹ ਮੈਂ ਸ਼ੁਰੂ ਵਿੱਚ ਬੇਨਤੀ ਕਰ ਦਵਾਂ ਜਿਹੜਾ ਹੈ ਗਿਆਨੀ ਰਕਵੀਰ ਸਿੰਘ ਤਾਂ ਗਿਆਨੀ ਸਰਤਾਰ ਸਿੰਘ ਜੀ ਨੂੰ ਤੁਹਾਨੂੰ ਵਿਸ਼ੇਸ਼ ਤੌਰ ਤੇ ਸਾਡੇ ਨੂੰ ਬੇਨਤੀ ਆ ਤੁਸੀਂ 2 ਦਸੰਬਰ ਦੇ ਹੁਕਮਰਾਮ ਦੇ ਪੇਜ ਜਿਹੜਾ ਜਾ ਰਹੇ ਉਹਦੇ ਵਿੱਚ ਸੀ ਤੁਸੀਂ ਇਸ ਮਸਲੇ ਵਿੱਚ ਨਾ ਆਇਓ ਕਿਉਂਕਿ ਤੁਹਾਨੂੰ ਨਲਾਇਕ ਕਹਿ ਕੇ